ਹਾਂਜੀ ਦੋਸਤੋ, ਤਾਂ ਦੱਸ ਦਈਏ ਇਸ ਮਹੀਨੇ ਦੀ ਦੂਜੀ ਲਿਸਟ ਜਾਰੀ ਹੋ ਚੁੱਕੀ ਹੈ ਪੈਨਸ਼ਨਾਂ ਦੀ। ਠੀਕ ਸੁਣਿਆ ਤੁਸੀਂ, ਕਿਉਂਕਿ ਪਹਿਲੀ ਲਿਸਟ ਬਾਰੇ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ। ਜੇਕਰ ਪਹਿਲੀ ਲਿਸਟ ਦੇ ਵਿੱਚ ਤੁਹਾਡਾ ਨਾਮ ਨਹੀਂ ਆਇਆ ਤਾਂ ਹੁਣ ਦੂਜੀ ਲਿਸਟ 'ਚ ਤੁਹਾਡਾ ਨਾਮ ਜ਼ਰੂਰ ਹੋਵੇਗਾ। ਕਿਹੜੇ-ਕਿਹੜੇ ਪਿੰਡਾਂ ਦੀ, ਕਿਹੜੇ ਸ਼ਹਿਰਾਂ ਦੀ, ਕਿਹੜੇ ਥਾਵਾਂ ਦੀ ਪੈਨਸ਼ਨ ਜਾਰੀ ਹੋ ਚੁੱਕੀ ਹੈ, ਤਾਂ ਚਲੋ ਇਸ ਵੀਡੀਓ ਦੇ ਵਿੱਚ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੀਆਂ ਕੁਝ ਹੇਠ ਦਿੱਤੀਆਂ ਥਾਵਾਂ ਨੇ, ਸ਼ਹਿਰ ਨੇ, ਤਾਂ ਉਸ ਦੀ ਲਿਸਟ ਤੁਹਾਨੂੰ ਦੇਣ ਜਾ ਰਹੇ ਹਾਂ। ਬਜ਼ੁਰਗਾਂ, ਵਿਧਵਾਵਾਂ ਅਤੇ ਬਾਕੀ ਹੋਰ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਤਾਂ ਸਕਰੀਨ ਤੇ ਤੁਹਾਨੂੰ ਹੁਣ ਲਿਸਟ ਵਿਖਾ ਰਹੇ ਹਾਂ। ਜੇਕਰ ਤੁਹਾਡਾ ਪਹਿਲਾਂ ਵਾਲੀ ਲਿਸਟ ਦੇ ਵਿੱਚ ਨਾਮ ਨਹੀਂ ਆਇਆ ਤਾਂ ਇਸ ਦੇ ਵਿੱਚ ਪੱਕਾ ਤੁਹਾਡਾ ਹੋਵੇਗਾ। ਪਹਿਲੀ ਗੱਲ ਕਰਦੇ ਹਾਂ ਮੋਹਾਲੀ, ਤਾਂ ਮੋਹਾਲੀ ਦੇ ਨੇੜਲੇ ਪਿੰਡਾਂ ਦੇ ਵਿੱਚ ਜਾਰੀ ਹੋ ਚੁੱਕੇ। ਉਸ ਤੋਂ ਬਾਅਦ ਦੂਜੀ ਗੱਲ ਕਰਦੇ ਹਾਂ ਰੂਪਨਗਰ, ਤਾਂ ਰੂਪਨਗਰ ਦੇ ਜਿੰਨੇ ਵੀ ਨੇੜੇ ਪਿੰਡ ਨੇ, ਕੋਈ ਸ਼ਹਿਰ ਹੈ ਛੋਟਾ, ਤਾਂ ਉੱਥੇ ਸਾਰੇ ਜਿਹੜੀ ਪੈਨਸ਼ਨ ਹੈ ਕਸਬਿਆਂ ਦੇ ਵਿੱਚ ਜਾਰੀ ਹੋ ਚੁੱਕੀ ਹੈ। ਤੁਸੀਂ ਵੀ ਕਮੈਂਟ ਕਰਕੇ ਜਿਹੜੀ ਜਾਣਕਾਰੀ ਉਹ ਸਾਂਝੀ ਜ਼ਰੂਰ ਕਰਨਾ, ਹੋਈ ਹੈ ਜਾਂ ਨਹੀਂ ਹੋਈ। ਜੇ ਕਿਸੇ ਦੀ ਨਹੀਂ ਹੋਈ ਤਾਂ 2-3 ਦਿਨ ਤੁਸੀਂ ਵੇਟ ਕਰ ਲਓ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ, ਤਾਂ ਫਤਿਹਗੜ੍ਹ ਸਾਹਿਬ ਸ਼ਹਿਰ ਅਤੇ ਬਾਕੀ ਜਿਹੜੇ ਪਿੰਡ ਨੇ ਤਾਂ ਉਹਨਾਂ ਦੀ ਜਾਰੀ ਹੋ ਗਈ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ 4 ਨੰਬਰ ਤੇ ਮੋਗੇ ਦੀ, ਤਾਂ ਮੋਗੇ ਦੇ ਜਿੰਨੇ ਨੇੜਲੇ ਪਿੰਡ ਨੇ ਤਾਂ ਉਹਨਾਂ ਦੀ ਤੇ ਬਾਕੀ ਕੋਈ ਛੋਟਾ ਕਸਬਾ ਹੈ, ਸ਼ਹਿਰ ਹੈ, ਤਾਂ ਉਹਦੇ ਵਿੱਚ ਵੀ ਪੈਨਸ਼ਨ ਜਾਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਹੁਣ ਬਰਨਾਲਾ ਦੀ, ਤਾਂ ਬਰਨਾਲੇ ਦੇ ਜਿੰਨੇ ਵੀ ਨੇੜਲੇ ਪਿੰਡ ਨੇ, ਸ਼ਹਿਰ ਨੇ, ਤਾਂ ਉਸਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਤਾਂ ਉਹ ਜਾਰੀ ਹੋ ਚੁੱਕੀ ਹੈ ਦੋਸਤੋ। ਤਾਂ ਤੁਸੀਂ ਵੀ ਜਿਹੜੀ ਵੇਟ ਕਰੋ, ਜੇਕਰ ਤੁਹਾਡੀ ਪੈਨਸ਼ਨ ਨਹੀਂ ਜਾਰੀ ਹੋਈ ਤਾਂ ਤੁਸੀਂ 1-2 ਦਿਨ ਵੇਟ ਕਰੋ ਤੇ ਤੁਹਾਡੇ ਕੋਲੇ ਮੈਸੇਜ ਹੈ ਜਿਹੜਾ ਉਹ ਜ਼ਰੂਰ ਪਹੁੰਚ ਜਾਵੇਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸੰਗਰੂਰ ਦੀ। ਹਾਂਜੀ, ਸੰਗਰੂਰ ਸ਼ਹਿਰ ਤੇ ਬਾਕੀ ਕਸਬਾ ਕੋਈ ਤੇ ਪਿੰਡ ਹੈ ਜਿਹੜੇ ਨੇੜੇ ਨੇੜੇ, ਤਾਂ ਉਹਨਾਂ ਦੇ ਵਿੱਚ ਵੀ ਪੈਨਸ਼ਨ ਹੈ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਧੂਰੀ, ਤਾਂ ਧੂਰੀ ਇਲਾਕੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਪਿੰਡਾਂ ਦੀ ਉਹ ਵੀ ਜਾਰੀ ਹੋ ਚੁੱਕੀ ਹੈ। ਤਾਂ ਤੁਸੀਂ ਵੀ ਜਿਹੜਾ ਮੈਸੇਜ ਆਪਣਾ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਪੈਨਸ਼ਨ ਨੂੰ ਜਿਹੜਾ ਕਢਵਾ ਸਕਦੇ ਹੋ ਆਪਣੇ ਨੇੜੇ ਦੇ ਨੈੱਟ ਕੈਫੇ ਤੇ ਜਾਂ ਪੋਸਟ ਆਫਿਸ ਦੇ ਵਿੱਚੋਂ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਨਿਕਲ ਜਾਂਦੀ ਹੈ। ਤਾਂ ਤੁਸੀਂ ਆਪਣੇ ਬਜ਼ੁਰਗਾਂ ਦੀ ਪੈਨਸ਼ਨ ਦੋਸਤੋ ਕਢਾ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਗੁਰਦਾਸਪੁਰ ਦੀ। ਹਾਂਜੀ ਦੋਸਤੋ, ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਤਾਂ ਉਹ ਜਾਰੀ ਹੋ ਚੁੱਕੀ ਹੈ। ਤਾਂ ਪਿੰਡਾਂ ਦੇ ਨੇੜਲੇ ਪਿੰਡ ਨੇ ਜਿੰਨੇ ਵੀ, ਤਾਂ ਤੁਸੀਂ ਆਪਣੀ ਪੈਨਸ਼ਨ ਚੈੱਕ ਕਰ ਸਕਦੇ ਹੋ ਤੇ ਕਢਵਾ ਸਕਦੇ ਹੋ। ਮੈਸੇਜ ਵੀ ਤੁਹਾਡੇ ਕੋਲੇ ਆ ਚੁੱਕਿਆ ਹੋਣਾ, ਜੇ ਨਹੀਂ ਆਇਆ ਤਾਂ ਤੁਸੀਂ ਆਪਣਾ ਜਿਹੜਾ ਮੋਬਾਇਲ ਨੰਬਰ ਹੈ ਉਹ ਲਿੰਕ ਜ਼ਰੂਰ ਕਰਵਾ ਲਓ, ਫਿਰ ਤੁਹਾਨੂੰ ਕਿਤੇ ਦਿੱਕਤ ਨਹੀਂ ਪਵੇਗੀ। ਤੁਹਾਡੀ ਪੈਨਸ਼ਨ ਦਾ ਮੈਸੇਜ ਹੈ ਜਿਹੜਾ ਉਹ ਤੁਹਾਡੀ ਮੋਬਾਇਲ ਦੀ ਸਕਰੀਨ ਤੇ ਹੀ ਆ ਜਾਇਆ ਕਰੇਗਾ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਕਿਹੜਾ ਜਿਹੜਾ ਸ਼ਹਿਰ ਆ ਰਿਹਾ, ਬਟਾਲਾ। ਬਟਾਲੇ ਦੇ ਵਿੱਚ ਦੋਸਤੋ ਜਾਰੀ ਹੋ ਚੁੱਕੀ ਹੈ, ਲਿਸਟ ਦੇ ਵਿੱਚ ਨਾਮ ਆ ਚੁੱਕਿਆ ਹੈਗਾ।
ਜਿੰਨੇ ਵੀ ਬਟਾਲੇ ਦੇ ਨੇੜੇ ਨੇੜੇ ਪਿੰਡ ਨੇ, ਤਾਂ ਉਹਨਾਂ ਦੇ ਵਿੱਚ ਪੈਨਸ਼ਨ ਹੈ ਜਿਹੜੀ ਤਾਂ ਉਹ ਲਗਭਗ ਵਿਧਵਾਵਾਂ ਦੀ, ਬਜ਼ੁਰਗਾਂ ਦੀ, ਬੇਸਹਾਰਾ ਬੱਚਿਆਂ ਦੀ, ਉਹਨਾਂ ਦੀ ਸਾਰਿਆਂ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਆ ਚੁੱਕੀ ਹੈ। ਅੱਗੇ ਗੱਲ ਕਰਦੇ ਹਾਂ ਪਠਾਨਕੋਟ। ਤਾਂ ਪਠਾਨਕੋਟ ਦੇ ਵਿੱਚ ਵੀ ਪੈਨਸ਼ਨ ਜਾਰੀ ਹੋ ਚੁੱਕੀ ਹੈ, ਲਿਸਟ ਦੇ ਵਿੱਚ ਨਾਮ ਆ ਚੁੱਕਿਆ ਹੈ। ਜੇਕਰ ਤੁਹਾਡਾ ਨਹੀਂ ਆਇਆ ਤਾਂ ਅੱਗੇ ਵੀਡੀਓ ਬਣਾਵਾਂਗੇ, ਤਾਂ ਉਸ ਦੇ ਲਿਸਟ ਦੇ ਵਿੱਚ ਵੀ ਤੁਹਾਡਾ ਲਗਭਗ ਨਾਮ ਆ ਚੁੱਕਿਆ ਹੋਵੇਗਾ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੱਗੇ ਕਿਹੜੇ ਸ਼ਹਿਰ ਦੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਜੇਕਰ ਨਹੀਂ ਪੈਨਸ਼ਨ ਆਈ ਤਾਂ ਤੁਸੀਂ 2-3 ਦਿਨ ਵੇਟ ਕਰ ਲਓ ਦੋਸਤੋ। ਕਈ ਵਾਰ ਨਾ ਜਿਹੜਾ ਸਟਾਫ ਹੁੰਦਾ ਉਹਦੇ ਕੋਲੇ ਕੰਮ ਜ਼ਿਆਦਾ ਹੁੰਦਾ, ਉਹ ਪੈਨਸ਼ਨ ਟਰਾਂਸਫਰ ਨਹੀਂ ਕਰ ਸਕਦਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕਪੂਰਥਲਾ। ਤਾਂ ਕਪੂਰਥਲਾ ਜ਼ਿਲ੍ਹਾ, ਉਹਦੇ ਜਿੰਨੇ ਵੀ ਪਿੰਡ ਨੇ ਤਾਂ ਉਹਨਾਂ ਦੀ ਲਿਸਟ ਹੈ ਜਿਹੜੀ ਤਾਂ ਉਹ ਆ ਚੁੱਕੀ ਹੈ, ਉਹਨਾਂ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਟਰਾਂਸਫਰ ਕਰ ਦਿੱਤੀ ਗਈ ਹੈ। ਅੱਗੇ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਫਰੀਦਕੋਟ। ਤਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਤੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੰਨਾ ਵੀ ਮੰਨ ਲਓ ਤੁਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਫਰੀਦਕੋਟ ਸ਼ਹਿਰ ਦੇ ਕਸਬਾ ਹੈ ਕੋਈ, ਤਾਂ ਉੱਥੇ ਵੀ ਪੈਨਸ਼ਨ ਜਾਰੀ ਹੋ ਚੁੱਕੀ ਹੈ। ਤਾਂ ਤੁਸੀਂ ਇੱਕ ਵਾਰੀ ਬੈਂਕ ਦੇ ਵਿੱਚ ਜਾ ਕੇ ਚੈੱਕ ਵੀ ਕਰਵਾ ਸਕਦੇ ਹੋ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਸ਼ਹਿਰ ਦੀ। ਅਗਲਾ ਸ਼ਹਿਰ ਹੈ ਜਿਹੜਾ ਤਾਂ ਉਸ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੈਨਸ਼ਨ ਕਿਹੜੇ ਸ਼ਹਿਰ ਦੀ ਜਾਰੀ ਹੋ ਚੁੱਕੀ ਹੈ। ਤਾਂ ਅੱਗੇ ਗੱਲ ਕਰਦੇ ਹਾਂ ਆਪਾਂ ਦੋਸਤੋ ਫਾਜ਼ਿਲਕਾ ਦੀ। ਤਾਂ ਫਾਜ਼ਿਲਕਾ ਦੇ ਵਿੱਚ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਤੁਸੀਂ ਪੈਨਸ਼ਨ ਆਪਣੀ ਕਢਵਾ ਸਕਦੇ ਹੋ, ਪਹਿਲਾਂ ਚੈੱਕ ਕਰਵਾ ਲਓ। ਜੇਕਰ ਤੁਹਾਡੀ ਪੈਨਸ਼ਨ ਆ ਚੁੱਕੀ ਹੈ ਤਾਂ ਤੁਸੀਂ ਆਪਣੀ ਪੈਨਸ਼ਨ ਹੈ ਜਿਹੜੀ ਤਾਂ ਉਹ ਆਪਣੇ ਨੇੜੇ ਦੇ ਨੈੱਟ ਕੈਫੇ ਜਾਂ ਪੋਸਟ ਆਫਿਸ ਜਾਂ ਬੈਂਕ ਦੇ ਵਿੱਚੋਂ ਜਾ ਕੇ ਆਪਣੀ ਪੈਨਸ਼ਨ ਹੈ ਉਹ ਕਢਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਨਵਾਂ ਸ਼ਹਿਰ ਦੀ। ਤਾਂ ਨਵਾਂ ਸ਼ਹਿਰ ਦੇ ਵਿੱਚ ਵੀ ਪੈਨਸ਼ਨ ਹੈ ਦੋਸਤੋ ਉਹ ਆ ਚੁੱਕੀ ਹੈ। ਜੇਕਰ ਤੁਹਾਡੇ ਬਜ਼ੁਰਗਾਂ ਦੀ ਪੈਨਸ਼ਨ ਕਿਸੇ ਕਾਰਨ ਨਹੀਂ ਆ ਰਹੀ ਤਾਂ ਉਸ ਦਾ ਵਿੱਚ ਕੀ ਹੈ ਕਿ ਤੁਹਾਡੇ ਪੈਨਸ਼ਨ ਦੇ ਵਿੱਚ ਕੋਈ ਗੜਬੜੀ ਹੋ ਸਕਦੀ ਹੈ। ਤੁਹਾਡੀ ਪੈਨਸ਼ਨ ਜੇਕਰ ਕੋਈ ਗਲਤ ਲੱਗੀ ਹੈ, ਉਸ ਵੱਲੋਂ ਵੀ ਸਰਕਾਰ ਵੱਲੋਂ ਪੈਨਸ਼ਨਾਂ ਉਹ ਰੋਕੀਆਂ ਗਈਆਂ ਨੇ, ਪਰ ਤੁਸੀਂ 1-2 ਦਿਨ ਵੇਟ ਕਰੋ ਤਾਂ ਤੁਹਾਡੀ ਪੈਨਸ਼ਨ ਆ ਜਾਵੇਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਬਲਾਚੌਰ ਦੀ। ਤਾਂ ਬਲਾਚੌਰ ਦੇ ਵਿੱਚ ਜਿੰਨੇ ਵੀ ਨੇੜਲੇ ਪਿੰਡ ਨੇ ਤਾਂ ਉਹਨਾਂ ਦੀ ਪੈਨਸ਼ਨ ਵੀ ਜਿਹੜੀ ਜਾਰੀ ਹੋ ਚੁੱਕੀ ਹੈ। ਤੁਸੀਂ ਆਪਣੇ ਨੇੜਲੇ ਪਿੰਡਾਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਕਿਸੇ ਨੈੱਟ ਕੈਫੇ 'ਤੇ ਜਾਂ ਪੋਸਟ ਆਫਿਸ ਹੈ, ਤੁਹਾਡੇ ਪਿੰਡ ਦੇ ਵਿੱਚ ਨਹੀਂ ਹੈਗਾ, ਅਗਲੇ ਪਿੰਡ ਦੇ ਵਿੱਚੋਂ ਤੁਸੀਂ ਪੋਸਟ ਆਫਿਸ ਰਾਹੀਂ ਵੀ ਕਢਵਾ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਦੀਨਾਨਗਰ ਦੀ। ਤਾਂ ਦੀਨਾਨਗਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਦੋਸਤੋ ਉਹ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਪੈਨਸ਼ਨ ਹੈ ਜਿਹੜੀ ਤਾਂ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਹੁਣ ਆਪਾਂ ਤੁਹਾਨੂੰ ਅੱਗੇ ਵੀ ਦੱਸਣ ਜਾ ਰਹੇ ਹਾਂ ਹੋਰ ਨਵੀਂ ਅਪਡੇਟ ਕਿਹੜੀ ਹੈ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ। ਅੱਗੇ ਗੱਲ ਕਰਦੇ ਹਾਂ ਆਪਾਂ ਕਿਲ੍ਹਾ ਰਾਏਪੁਰ। ਤਾਂ ਕਿਲ੍ਹਾ ਰਾਏਪੁਰ ਦੇ ਜਿੰਨੇ ਨੇੜਲੇ ਪਿੰਡ ਨੇ ਕਿਲ੍ਹਾ ਰਾਏਪੁਰ ਦਾ ਕੋਈ ਕਸਬਾ ਹੈ ਤਾਂ ਉੱਥੇ ਵੀ ਜਿਹੜੀ ਪੈਨਸ਼ਨ ਹੈ ਬਜ਼ੁਰਗਾਂ ਦੀ, ਵਿਧਵਾਵਾਂ ਦੀ, ਬੇਸਹਾਰਾ ਬੱਚਿਆਂ ਦੀ, ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜਾ ਅੰਗਹੀਣ ਬੱਚੇ ਨੇ ਜਾਂ ਕੋਈ ਅੰਗਹੀਣ ਆ, ਉਹਨਾਂ ਦੀ ਪੈਨਸ਼ਨ ਵੀ ਜਿਹੜੀ ਜਾਰੀ ਹੋ ਚੁੱਕੀ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਮੋਰਿੰਡਾ ਦੀ, ਤਾਂ ਮੋਰਿੰਡਾ ਦੇ ਵਿੱਚ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਦੋਸਤੋ ਬਜ਼ੁਰਗਾਂ ਦੀ ਜਾਰੀ ਹੋ ਚੁੱਕੀ ਹੈਗੀ। ਤਾਂ ਤੁਸੀਂ ਬਜ਼ੁਰਗਾਂ ਦੀ ਪੈਨਸ਼ਨ ਆਪਣੀ ਕਢਵਾ ਸਕਦੇ ਹੋ। ਤਾਂ ਇਹ ਜਿਹੜੀ ਪੈਨਸ਼ਨ ਹੈ ਤਾਂ ਉਹ ਜਾਰੀ ਹੋ ਚੁੱਕੀ ਹੈ। ਤਾਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਦੌਲਤਪੁਰ ਦੀ, ਤਾਂ ਦੌਲਤਪੁਰ ਦਾ ਵੀ ਲਿਸਟ ਦੇ ਵਿੱਚ ਨਾਮ ਆ ਚੁੱਕਿਆ। ਅੱਗੇ ਤੁਹਾਨੂੰ ਦੱਸਦੇ ਹਾਂ ਹੋਰ ਕਿਹੜੇ ਕਿਹੜੇ ਲਿਸਟਾਂ ਦੇ ਵਿੱਚ ਨਾਮ ਹੈ, ਕਿਹੜੇ ਸ਼ਹਿਰਾਂ ਦਾ, ਕਿਹੜੇ ਜਿਹੜੇ ਪਿੰਡ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਛੋਟਾ ਸ਼ਹਿਰ ਹੈ, ਕੋਈ ਜ਼ਿਲ੍ਹਾ, ਕੋਈ ਤੁਹਾਡੀ ਤਹਿਸੀਲ ਹੈ, ਉਹ ਵੀ ਤੁਹਾਨੂੰ ਅੱਗੇ ਲਿਸਟ ਦੇ ਵਿੱਚ ਜਿਵੇਂ ਜਿਵੇਂ ਨਾਮ ਆਈ ਜਾਵੇਗਾ ਤੁਹਾਡੀ ਸਕਰੀਨ ਤੇ ਆ ਜਾਵੇਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸ਼ਹੀਦ ਭਗਤ ਸਿੰਘ ਨਗਰ ਦੀ, ਤਾਂ ਇੱਥੇ ਵੀ ਜਾਰੀ ਹੋ ਚੁੱਕੀ ਹੈ। ਜੇਕਰ ਤੁਹਾਡੇ ਤਹਿਸੀਲ ਜਾਂ ਜ਼ਿਲ੍ਹੇ ਦੇ ਵਿੱਚ ਕਈ ਕਾਰਨਾਂ ਕਰਕੇ ਨਹੀਂ ਹੋਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਉਸ ਬਾਰੇ ਵੀ ਵੀਡੀਓ ਬਣਾਵਾਂਗੇ। ਜੇਕਰ ਉੱਥੇ ਨਹੀਂ ਹੋਈ, ਉਸ ਦਾ ਕੋਈ ਕਾਰਨ ਹੋਵੇਗਾ, ਉਹ ਵੀ ਤੁਹਾਨੂੰ ਪਤਾ ਲੱਗ ਜਾਵੇਗਾ। ਸੁਲਤਾਨਪੁਰ ਲੋਧੀ, ਹੁਣ ਦੱਸਦੇ ਹਾਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਤਾਂ ਉਹ ਜਾਰੀ ਹੋ ਚੁੱਕੀ ਹੈ। ਤਾਂ ਦੋਸਤੋ, ਇਹਦੇ ਵਿੱਚ ਤੁਸੀਂ 2-3 ਦਿਨ ਵੇਟ ਕਰੋ, ਤੁਹਾਡੀ ਪੈਨਸ਼ਨ ਵੀ ਰਿਲੀਜ਼ ਕਰ ਦਿੱਤੀ ਜਾਵੇਗੀ। ਤਾਂ ਤੁਹਾਨੂੰ ਵੇਟ ਕਰਨਾ ਪਵੇਗਾ, ਲਗਭਗ ਸਾਰਿਆਂ ਦੀ ਸਟੈਪ ਬਾਈ ਸਟੈਪ ਜਾਰੀ ਕੀਤੀ ਜਾ ਰਹੀ ਹੈ। ਅੱਗੇ ਗੱਲ ਕਰਦੇ ਹਾਂ ਮਾਛੀਵਾੜਾ, ਤਾਂ ਮਾਛੀਵਾੜਾ ਦੇ ਵਿੱਚ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਜਾਰੀ ਹੋ ਚੁੱਕੀ ਹੈ। ਤਾਂ ਮਾਛੀਵਾੜਾ ਦੇ ਵਿੱਚ ਬਜ਼ੁਰਗਾਂ, ਬੇਸਹਾਰਾ ਬੱਚਿਆਂ, ਇਸ ਤੋਂ ਬਾਅਦ ਵਿਧਵਾਵਾਂ ਦੀ, ਸਾਰੀ ਜਿਹੜੀ ਵਿਧਵਾ ਨੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਉਹ ਜਾਰੀ ਹੋ ਚੁੱਕੀਆਂ ਨੇ। ਤੁਸੀਂ ਕਢਵਾ ਸਕਦੇ ਹੋ, ਆਪਣਾ ਜਿਹੜਾ ਸਟੇਟਸ ਆ ਉਹ ਚੈੱਕ ਕਰ ਸਕਦੇ ਹੋ। ਨੇੜੇ ਦੇ ਪੋਸਟ ਆਫਿਸ ਜਾਂ ਬੈਂਕ ਦੇ ਵਿੱਚੋਂ ਜਾ ਕੇ ਆਪਣੀ ਪੈਨਸ਼ਨ, ਜਾਂ ਤੁਹਾਡੇ ਕੋਈ ਪਿੰਡ ਦੇ ਵਿੱਚ ਦੁਕਾਨ ਹੈ ਤਾਂ ਉਹਨਾਂ ਕੋਲ ਵੀ ਤੁਸੀਂ ਬਾਇਓਮੈਟ੍ਰਿਕ ਰਾਹੀਂ ਪੈਨਸ਼ਨ ਆਪਣੀ ਕਢਾ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਸੀਤਾ ਵਾਲਾ, ਤਾਂ ਇੱਥੇ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਲਿਸਟ ਦੇ ਵਿੱਚ ਨਾਮ ਹੈ ਜਿਹੜਾ ਉਹ ਆ ਚੁੱਕਿਆ ਹੈ। ਤਾਂ ਲਿਸਟ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇਹਨਾਂ ਦੇ ਨਾਲ ਨਾਲ ਜਿਹੜੇ ਪਿੰਡ ਨੇ, ਕੋਈ ਕਸਬਾ ਹੈ, ਉੱਥੇ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਜਾਰੀ ਕਰ ਦਿੱਤੀ ਗਈ ਹੈ। ਹੁਣ ਗੱਲ ਕਰਦੇ ਹਾਂ ਬਠਿੰਡਾ ਜ਼ਿਲ੍ਹੇ ਦੀ, ਤਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਰਾਮਪੁਰਾ ਫੂਲ ਹੈ ਜਿਹੜਾ, ਰਾਮਪੁਰਾ ਫੂਲ ਤਹਿਸੀਲ ਹੈ ਜਿਹੜੀ, ਤਾਂ ਉੱਥੇ ਜਿਹੜੀ ਪੈਨਸ਼ਨ ਹੈ ਤਾਂ ਉਹ ਜਾਰੀ ਕਰ ਦਿੱਤੀ ਗਈ ਹੈ। ਰਾਮਪੁਰਾ ਫੂਲ ਦੇ ਨੇੜੇ ਨੇੜੇ ਜਿੰਨੇ ਵੀ ਪਿੰਡ ਨੇ, ਉਸ ਤੋਂ ਬਾਅਦ ਮੌੜ ਮੰਡੀ ਦੇ ਪਿੰਡ ਨੇ, ਤਲਵੰਡੀ ਸਾਬੋ ਦੇ ਜਿਹੜੇ ਨਾਲ ਲੱਗਦੇ ਪਿੰਡ ਨੇ, ਉੱਥੇ ਵੀ ਜਿਹੜੀ ਪੈਨਸ਼ਨ ਹੈ ਤਾਂ ਲਗਭਗ ਜਾਰੀ ਹੋ ਚੁੱਕੀ ਹੈ। ਤੇ ਬਾਕੀ ਦੋਸਤੋ, ਹੁਣ ਗੱਲ ਕਰਦੇ ਹਾਂ ਅੱਗੇ 2500 ਪੈਨਸ਼ਨ ਬਾਰੇ। ਤਾਂ ਦੱਸ ਦਈਏ ਜਿਨ੍ਹਾਂ ਨੂੰ ਅਜੇ ਤੱਕ ਪੈਨਸ਼ਨ ਨਹੀਂ ਆਈ, ਉਹ 2-3 ਦਿਨਾਂ ਦੇ ਵਿੱਚ ਉਮੀਦ ਰੱਖਣ, ਪੈਨਸ਼ਨ ਹੈ ਜਿਹੜੀ ਤਾਂ ਉਹ ਭੇਜ ਦਿੱਤੀ ਜਾਵੇਗੀ। ਤਾਂ ਸਾਰਿਆਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਰਿਲੀਜ਼ ਕਰ ਦਿੱਤੀ ਜਾਵੇਗੀ। ਤਾਂ ਹੁਣ ਦੱਸ ਦਈਏ ਦੋਸਤੋ ਕਿ ਪੈਨਸ਼ਨ 2500 ਨੂੰ ਲੈ ਕੇ, ਤਾਂ 2500 ਰੁਪਏ ਮਹੀਨਾ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਕਿ ਪੈਨਸ਼ਨ ਰਕਮ ਵਧਾ ਕੇ 2500 ਰੁਪਏ ਮਹੀਨਾ ਕੀਤੀ ਜਾਵੇਗੀ। ਸਰਕਾਰੀ ਸੂਤਰਾਂ ਅਨੁਸਾਰ ਇਹ ਵਾਧੂ ਰਕਮ ਅਗਲੇ 3 ਮਹੀਨੇ ਵਿੱਚ ਵਧਾ ਸਕਦੇ ਆ, ਕਿਉਂਕਿ 1500 ਰੁਪਏ ਪੈਨਸ਼ਨ ਪਹਿਲਾਂ ਚੱਲ ਰਹੀ ਹੈ, 1000 ਰੁਪਏ ਉਸ ਨੂੰ ਵਧਾ ਕੇ 2500 ਪੈਨਸ਼ਨ ਹੈ ਜਿਹੜੀ ਤਾਂ ਉਹ ਕਰ ਦਿੱਤੀ ਜਾਵੇਗੀ, ਇਹ ਉਮੀਦ ਲਗਾਈ ਜਾ ਰਹੀ ਹੈ। ਤੇ ਬਾਕੀ ਆਉਣ ਵਾਲਾ ਟਾਈਮ ਦੱਸੇਗਾ ਕਿ 2500 ਪੈਨਸ਼ਨ ਕਿੰਨੇ ਟਾਈਮ ਤੱਕ ਹੁੰਦੀ ਹੈ। ਤੇ ਬਾਕੀ 1500 ਰੁਪਿਆ ਪੈਨਸ਼ਨ ਇਸ ਮਹੀਨੇ ਜਾਰੀ ਹੋ ਚੁੱਕੀ ਹੈ, 2500 ਰੁਪਿਆ ਪੈਨਸ਼ਨ ਦੀ ਤੁਹਾਨੂੰ ਹਜੇ ਇੰਤਜ਼ਾਰ ਕਰਨਾ ਪਵੇਗਾ। ਉਸ ਤੋਂ ਬਾਅਦ 2500 ਪੈਨਸ਼ਨ ਕਿਹੜੇ ਲੋਕਾਂ ਨੂੰ ਮਿਲੇਗੀ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਈ ਵਾਰ ਕੀ ਹੁੰਦਾ ਹੈਗਾ, ਜੇਕਰ ਤੁਹਾਡੇ ਦਸਤਾਵੇਜ਼ ਸਹੀ ਨਹੀਂ ਹੈਗੇ ਤੇ ਤੁਹਾਨੂੰ ਪੈਨਸ਼ਨ ਹੈ ਜਿਹੜੀ ਉਹ ਨਹੀਂ ਮਿਲੇਗੀ, ਲਾਗੂ ਹੋ ਸਕਦੀ ਹੈ। ਇਸ ਦੇ ਵਿੱਚ ਕੁਝ ਸ਼ਰਤਾਂ ਨੇ, ਸ਼ਰਤਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। 60 ਸਾਲ ਇਸ ਤੋਂ ਉੱਪਰ ਹੋਣੀ ਚਾਹੀਦੀ ਹੈ ਉਮਰ, ਜਦੋਂ ਕਿ ਕੁਝ ਕੈਟਾਗਰੀ ਲਈ ਇਹ 58 ਵੀ ਹੋ ਸਕਦੀ ਹੈ। ਪੱਕਾ ਪੰਜਾਬ ਰਿਹਾਇਸ਼ੀ ਸਰਟੀਫਿਕੇਟ, ਆਧਾਰ ਕਾਰਡ ਲਿੰਕ ਬੈਂਕ ਖਾਤੇ ਨਾਲ ਹੋਣਾ ਜ਼ਰੂਰੀ ਹੈ। ਆਮਦਨ ਤੈਅ ਘੱਟੋ ਘੱਟ ਹੋਣੀ ਚਾਹੀਦੀ ਹੈ ਜਿਹੜੀ 2 ਲੱਖ ਰੁਪਏ ਤੋਂ ਘੱਟ। ਵਿਧਵਾ ਹੋਣ ਦੀ ਸੂਰਤ ਵਿੱਚ ਸਰਟੀਫਿਕੇਟ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਬਾਕੀ ਹੋਰ ਜਿੰਨੇ ਵੀ ਸਰਟੀਫਿਕੇਟ ਲੱਗਦੇ ਆ ਉਹ ਜ਼ਰੂਰੀ ਹੈ। ਜੇਕਰ ਉਹ ਸਰਟੀਫਿਕੇਟ ਤੁਹਾਡੇ ਕੋਲੇ ਨਹੀਂ ਹੋਣਗੇ, ਫਿਰ ਤੁਹਾਡੀ 2500 ਪੈਨਸ਼ਨ ਨਹੀਂ ਹੋਵੇਗੀ, 1500 ਰੁਪਏ ਹੀ ਚੱਲੇਗੀ। ਵਾਧੂ ਪੈਨਸ਼ਨ ਜਿਹੜੀ ਰਕਮ ਹੈ ਉਹਨਾਂ ਨੂੰ ਹੀ ਮਿਲੇਗੀ ਜਿਹੜੀਆਂ ਇਹ ਸ਼ਰਤਾਂ ਪੂਰੀਆਂ ਕਰਨਗੇ। ਤਾਂ ਤੁਹਾਡੀਆਂ ਇਹ ਸ਼ਰਤਾਂ ਪਹਿਲਾਂ ਤੋਂ ਤੁਹਾਡੇ ਕੋਲੇ ਤਿਆਰ ਹੋਣੀਆਂ ਚਾਹੀਦੀਆਂ ਨੇ, ਫਿਰ ਹੀ ਤੁਸੀਂ 2500 ਪੈਨਸ਼ਨ ਹੈ ਜਿਹੜੀ ਤਾਂ ਉਹ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕੋਈ ਸਰਟੀਫਿਕੇਟ ਨਹੀਂ ਹੈਗਾ ਤਾਂ ਤੁਸੀਂ ਆਪਣਾ ਸਰਟੀਫਿਕੇਟ ਤਿਆਰ ਕਰਵਾ ਕੇ ਰੱਖੋ, ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤਾਂ ਇਹ ਸਾਰੇ ਦਸਤਾਵੇਜ਼ ਆ ਜਿਹੜੇ ਉਹ ਸਰਕਾਰੀ ਰਿਕਾਰਡ ਤੇ ਦਰਜ ਹੋਣੇ ਚਾਹੀਦੇ ਨੇ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ। ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਬਹੁਤ ਸੌਖੇ ਤਰੀਕੇ ਨਾਲ 2500 ਜਿਹੜੀ ਆਉਣੀ ਹੈ ਉਹ ਸ਼ੁਰੂ ਹੋ ਜਾਵੇਗੀ। ਤਾਂ ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਪੈਨਸ਼ਨਾਂ ਵੀ ਜਾਰੀ ਹੋ ਜਾਣਗੀਆਂ। ਧੰਨਵਾਦ।